ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਫਤਿਹ।
ਦੋਸਤੋ, ਅੱਜ ਅਸੀਂ ਸਾ- ਆਪ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜੋ ਹੜ੍ਹਾਂ ਦੀ ਪਿਛਲੇ ਦਿਨਾਂ ਤੋਂ ਤਕਰੀਬਨ ਇੱਕ ਡੇਢ ਮਹੀਨੇ ਤੋਂ ਮਾਰ ਲੋਕਾਂ ਨੂੰ ਵੱਜੀ ਸੀਗੀ। ਸਾਡੇ ਜੀਰੇ ਹਲਕੇ ਦੇ ਤਕਰੀਬਨ ਸੱਤ ਅੱਠ ਪਿੰਡ ਸੀਗੇ ਜੋ ਪਾਣੀ ਦੀ ਮਾਰ ਹੇਠ ਆਏ ਸੀ। ਬੜਾ ਲੋਕਾਂ ਦਾ ਔਖਾ ਹੋ ਗਿਆ ਸੀਗਾ, ਘਰਾਂ ਤੱਕ ਪਾਣੀ ਚੜ੍ਹਿਆ ਪਿਆ ਸੀਗਾ, ਡੰਗਰ ਲੋਕਾਂ ਦੇ ਭੁੱਖੇ ਤਿਹਾਏ ਬੈਠੇ ਸੀ। ਜਿਸ ਤਰ੍ਹਾਂ ਜਿਵੇਂ ਦੂ- ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਹੜ੍ਹ ਆਏ, ਪੂਰੇ ਪੰਜਾਬੀਆਂ ਨੇ ਸਾਥ ਦਿੱਤਾ, ਉੱਦਾਂ ਹੀ ਫਿਰ ਸਾਡੇ ਇਲਾਕੇ ਦੇ ਇੱਕ ਬਾਬਾ ਜੀ, ਬਾਬਾ ਜਗਜੀਤ ਸਿੰਘ ਜੀ, ਜਿਹਨੇ ਸਾਡੇ ਨਾਲ ਹੁਣ ਖੜੋਤੇ ਨੇ, ਇਹ ਸਾਡੇ ਵਾਸਤੇ ਇੱਕ ਰੱਬ ਬਣ ਕੇ ਬੌੜੇ, ਜਿਹੜੇ ਪਿਛਲੇ ਤਕਰੀਬਨ ਉਹ- ਜਦੋਂ ਤੋਂ ਹੜ੍ਹ ਆਏ ਆ ਉਦੋਂ ਤੋਂ ਲੈ ਕੇ ਸਾਡੇ ਇਲਾਕੇ ਦੀ ਸੇਵਾ ਚੱਲ ਕਰਦੇ ਆ ਰਹੇ ਆ ਲਗਾਤਾਰ। ਇਹਨਾਂ ਦਾ ਪ੍ਰਸ਼ਾਦਾ ਪਾਣੀ, ਜਿਹੜੀ ਵੀ ਪਿੰਡਾਂ ਨੂੰ ਕੋਈ ਜ਼ਰੂਰਤ ਹੁੰਦੀ ਆ, ਕੋਈ ਚਾਰ ਦੀ, ਡੰਗਰਾਂ ਵਾਸਤੇ ਰਸਦ ਜਾਂ ਕੋਈ ਕਿਸੇ ਵੀ ਚੀਜ਼ ਦੀ, ਕੋਈ ਘਰਾਂ ਨੂੰ ਕੱਪੜਿਆਂ ਦੀ ਜ਼ਰੂਰਤ ਹੋਵੇ, ਕੋਈ ਵੀ ਹੋਵੇ, ਇਹ ਬਾਬਾ ਜੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਤੇ ਪੂਰਾ ਇਲਾਕਾ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਆ ਕਿ ਇਹਨਾਂ ਨੇ ਸਾਡਾ ਆ ਕੇ ਸਾਥ ਦਿੱਤਾ, ਸਾਡੀ ਬਾਂਹ ਫੜੀ, ਤੇ ਅਸੀਂ ਇੱਕ ਵਾਰ ਫੇਰ ਤੋਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ।
ਇੱਕ ਵਾਹਿਗੁਰੂ ਜੀ, ਆਪਾਂ ਬੇਨਤੀ ਅੱਗੇ ਵੀ ਕੀਤੀ ਸੀ ਕਿ ਪਾਣੀ ਹੁਣ ਬਹੁਤ ਘਟ ਚੁੱਕਾ ਵਾ। ਜਿੰਨੇ ਵੀ ਵੀਰ ਨੇ ਸੇਵਾ ਲੈ ਕੇ ਆਉਣੀ, ਉਹਨੂੰ ਇਹੋ ਹੀ ਅਪੀਲ ਕਰਦੇ ਆ ਵੀ ਤੁਸੀਂ ਜਦੋਂ ਚੱਲਦੇ ਜੇ ਨਾ, ਜਿਹੜੀਆਂ ਸੰਸਥਾਵਾਂ ਜਿਵੇਂ ਬਾਬਾ ਜੀ ਆ, ਇਹਨਾਂ ਨਾਲ ਸੰਪਰਕ ਕਰਕੇ ਜ਼ਰੂਰ ਆਇਆ ਕਰੋ, ਕਿਉਂਕਿ ਜਿਹੜੀ ਤੁਹਾਡੀ ਸੇਵਾ ਨਾ, ਤੁਹਾਨੂੰ ਕੋਈ ਕਿਸੇ ਇਲਾਕੇ ਦਾ ਕੋਈ ਪਤਾ ਨਹੀਂ ਹੁੰਦਾ। ਇਹਨਾਂ ਨੂੰ ਹੁਣ ਸਾਰਾ ਪਤਾ ਵੀ ਕਿਹੜੇ ਬੰਦੇ ਨੂੰ ਜ਼ਰੂਰਤ ਆ, ਕਿਹੜੇ ਨੂੰ ਨਹੀਂ ਹੈਗੀ। ਤੇ ਤੁਸੀਂ ਸੰਪਰਕ ਜ਼ਰੂਰ ਕਰਕੇ ਆਇਆ ਕਰੋ, ਸਿੱਧੀ ਸੇਵਾ ਲੈ ਕੇ ਨਾ ਆਇਆ ਕਰੋ। ਸੇਵਾ ਬਹੁਤ ਆਈ ਸੀਗੀ, ਸਾਡੇ ਇਲਾਕੇ 'ਚ ਵੀ ਬਹੁਤ ਆਈ ਆ, ਪਰ ਤੁਹਾਨੂੰ ਘਰ ਵਿਖਾਵਾਂਗੇ ਜਿਨ੍ਹਾਂ ਘਰਾਂ ਦੇ ਵਿੱਚ ਸੇਵਾ ਪਹੁੰਚਣੀ ਚਾਹੀਦੀ ਸੀ। ਅੱਜ ਉਹਨਾਂ ਘਰਾਂ 'ਚ ਵਿਚਾਰਿਆਂ ਘਰੇ ਤੂੜੀ ਵੀ ਨਹੀਂ ਸੀ ਹੈਗੀ ਤੇ ਪੰਡ ਪੰਡ ਤੂੜੀ ਦੀ ਉਹ ਵਿਚਾਰੇ ਪਾਸਿਓਂ ਇਕੱਠੀ ਕਰਦੇ ਫਿਰਦੇ ਆ, ਤੇ ਪਰ ਸੇਵਾ ਜਿਹੜੀ ਤੁਹਾਡੀ ਆਈ ਉਹ ਸਾਰੀ ਪਾਸੇ ਹੀ ਚਲੇ ਗਈ ਆ। ਇਸ ਕਰਕੇ ਬੇਨਤੀ ਹੈ, ਤੁਸੀਂ ਸੇਵਾ ਲੈ ਕੇ ਆਉਣੀ ਆ ਜਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਪਾਣੀ ਉਹ ਘਟਦਾ ਜਾ ਰਿਹਾ ਵਾ, ਜੇਕਰ ਜ਼ਮੀਨਾਂ ਵਾਹੀਯੋਗ ਹੁੰਦੀਆਂ ਨੇ ਤੇ ਤੁਸੀਂ ਡੀਜ਼ਲ ਦੀ ਸੇਵਾ, ਡੀਏਪੀ ਦੀ ਸੇਵਾ, ਤੇ ਬਾਬਾ ਜੀ ਨੇ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਕਿ ਮੈਂ ਓਨਾ ਚਿਰ ਕੰਪ ਇੱਥੋਂ ਨਹੀਂ ਹਟਾਵਾਂਗਾ ਜਿੰਨਾ ਚਿਰ ਇੱਥੇ ਲੋਕਾਂ ਦੀ ਆਪਾਂ ਕਣਕ ਨਹੀਂ ਬੀਜਦੇ। ਕਣਕ ਬੀਜ ਕੇ ਸਾਰਾ ਕੰਮ ਕਰਕੇ ਬਾਬਾ ਜੀ ਕਹਿੰਦੇ ਵੀ ਅਸੀਂ ਇੱਥੋਂ ਜਾਵਾਂਗੇ। ਤੇ ਇਸ ਵਾਸਤੇ ਆਪਾਂ ਨੂੰ ਡੀਜ਼ਲ ਵੀ ਚਾਹੀਦਾ, ਡੀਏਪੀ ਵੀ ਚਾਹੀਦੀ ਹੈ ਤੇ ਟਰੈਕਟਰਾਂ ਦੀ ਵੀ ਲੋੜ ਆ। ਜੇ ਕੋਈ ਵੀਰ ਜਿਹਦੇ ਕੋਲ ਕੋਈ ਟਰੈਕਟਰ ਫ੍ਰੀ ਆ, ਉਹ ਮਹੀਨਾ ਵਾਸਤੇ ਜਾਂ ਕਿਸ ਤਰ੍ਹਾਂ ਵੀ ਸੇਵਾ ਨਿਭਾਉਣੀ ਚਾਹੁੰਦਾ ਵਾ, ਉਹ ਇੱਥੇ ਆਣ ਕੇ ਬਾਬਾ ਜੀ ਨਾਲ ਸੰਪਰਕ ਕਰਕੇ ਜ਼ਰੂਰ ਸੇਵਾ ਕਰ ਸਕਦਾ ਵਾ, ਕਿਉਂਕਿ ਇਹਨਾਂ ਚੀਜ਼ਾਂ ਦੀ ਹੁਣ ਜ਼ਰੂਰਤ ਆਉਣ ਵਾਲੇ ਟਾਈਮ ਦੇ ਵਿੱਚ। ਸਭ ਤੋਂ ਵੱਡੀ ਜ਼ਰੂਰਤ ਇਹ ਹੈ ਕਿ ਕਿਉਂਕਿ ਲੋਕਾਂ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਕਿ ਕਿਸੇ ਨੇ ਨਾ ਡੀਏਪੀ ਮਿਲਣੀ ਹੈ ਤੇ ਨਾ ਤੇਲ ਮਿਲਣਾ, ਨਾ ਉਹਨਾਂ ਕੋਲ ਪੈਸੇ ਹੀ ਰਹਿ ਗਏ ਇਸ ਚੀਜ਼ ਜੋਗੇ। ਤੇ ਇਹ ਬਾਬਾ ਜੀ ਦਾ ਉਪਰਾਲਾ ਬਹੁਤ ਵਧੀਆ ਜਿਹੜਾ ਉਹਨਾਂ ਕਣਕ ਬੀਜ ਕੇ ਦੇਣੀ ਆ। ਸਾਰੇ ਜਣੇ ਬਾਬਾ ਜੀ ਦਾ ਸਾਥ ਦਈਏ, ਇਹੀ ਬੇਨਤੀ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ ਵਾਹਿਗੁਰੂ ਜੀ।
ਅੱਜ ਭੁੱਲਰ ਸਾਹਿਬ ਤੇ ਵੀਰ ਵੀਰ ਗੁਰਜੰਟ ਸਿੰਘ ਜੀ, ਇਹਨਾਂ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਆ, ਕਿਉਂਕਿ ਇਹਨਾਂ ਦੇ ਇਲਾਕੇ ਵਿੱਚ ਸੇਵਾ ਚੱਲ ਰਹੀ ਆ ਤੇ ਮੋਢੇ ਨਾਲ ਮੋਢਾ ਜੋੜ ਕੇ ਦੋਵੇਂ ਭਰਾ ਜਿਹੜੇ ਆ ਸਾਡੇ ਨਾਲ ਸੇਵਾ ਕਰਦੇ ਆ, ਔਰ ਜਦੋਂ ਵੀ ਲੋੜ ਪੈਂਦੀ ਆ ਫੋਨਾਂ ਤੇ ਵੀ ਪੁੱਛਦੇ ਆ, ਉੱਦਾਂ ਵੀ ਆਉਂਦੇ ਨੇ ਕੈਂਪ ਦੇ ਵਿੱਚ। ਅੱਜ ਜਿੱਥੇ ਮੇਨ ਸਟੋਰ ਸਾਡਾ ਦੁਖਨਿਵਾਰਨ ਗੁਰਦੁਆਰੇ, ਉੱਥੇ ਅਸੀਂ ਠਹਿਰੇ ਹੋਏ ਆ, ਔਰ ਅਸੀਂ ਇਹੀ ਬੇਨਤੀ ਕਰਦੇ ਆ ਵੀ ਰਾਸ਼ਨ ਜਿਹੜਾ ਬਾਕੀ ਰਾਸ਼ਨ ਨਾ ਲੈ ਕੇ ਆਓ, ਸਾਨੂੰ ਡੀਜ਼ਲ ਦੀ, ਡੀ ਡੀਏਪੀ ਖਾਦ ਦੀ ਤੇ ਬੀਜ ਦੀ ਲੋੜ ਬਹੁਤ ਪੈਣੀ ਹੁਣ ਗਾਂਹ। ਇਹ ਚੀਜ਼ਾਂ ਦਾ ਸੰਭਾਲ ਕਰੀਏ ਆਪਾਂ, ਕਿਉਂਕਿ ਜਿਵੇਂ ਭੁੱਲਰ ਸਾਹਿਬ ਨੇ ਕਿਹਾ ਤੁਹਾਨੂੰ ਤੇ ਗੁਰਜੰਟ ਵੀਰ ਨੇ ਕਿਹਾ ਵੀ ਆਪਾਂ ਆਉਣ ਵਾਲਾ ਸਮਾਂ ਸੰਭਾਲੀਏ, ਪਾਣੀ ਦੀਆਂ ਬੋਤਲਾਂ ਦੀ ਹੁਣ ਨਹੀਂ ਲੋੜ ਆ। ਰਾਸ਼ਨ ਜਿਹੜਾ ਜਿੰਨਾ ਕੁ ਆਪਾਂ ਨੂੰ ਸਟਾਕ ਚਾਹੀਦਾ ਓਨਾ ਕੁ ਆਪਾਂ ਆਪੇ ਮੰਗਾ ਲਿਆ ਕਰਾਂਗੇ, ਹੋਰ ਸਿੰਘ ਤੋਂ ਮੰਗਾ ਲਾਂਗੇ। ਡੀਜ਼ਲ ਇਕੱਠਾ ਕਰੀਏ। ਜਿਹੜੇ ਵੀਰਾਂ ਨੂੰ ਜਿਹੜੇ ਵੀਰ ਸੇਵਾ ਕਰਨੀ ਚਾਹੁੰਦੇ ਡੀਜ਼ਲ ਦੀ, ਉਹ ਸਾਡੇ ਨਾਲ ਕਨੈਕਟ ਕਰ ਲਿਓ, ਭੁੱਲਰ ਸਾਹਿਬ ਨਾਲ ਕਰ ਲਿਓ, ਔਰ ਕਰਕੇ ਸਾਨੂੰ ਦੱਸ ਕੇ ਸਾਡੇ ਤੋਂ ਜਿਹੜਾ ਤੁਸੀਂ ਸਕੈਨਰ ਮੰਗਾ ਸਕਦੇ ਪੰਪ ਦਾ, ਔਰ ਉੱਥੇ ਜਿਹੜੀ ਪੰਪ 'ਤੇ ਸਾਰੀ ਜਿਹੜੀ ਸੇਵਾ ਆਪਾਂ ਇਕੱਠੀ ਕਰਨੀ ਆ, ਔਰ ਟੈਂਕਰ ਵੀ ਆਪਾਂ ਡੀਜ਼ਲ ਵਾਲੇ ਲਾ ਦੇਣੇ ਆ। ਵੱਧ ਤੋਂ ਵੱਧ ਡੀਜ਼ਲ ਇਕੱਠਾ ਕਰਾਂਗੇ, ਕਿਉਂਕਿ ਇਲਾਕਾ ਬਹੁਤ ਏਰੀਆ ਜ਼ਿਆਦਾ ਖਰਾਬ ਹੋਇਆ, ਚਾਰ ਚਾਰ ਪੰਜ ਪੰਜ ਫੁੱਟ ਰੇਤਾ ਚੜ੍ਹੀ ਹੋਈ ਆ। ਔਰ ਇਸੇ ਤਰ੍ਹਾਂ ਪਿਆਰ ਸਤਿਕਾਰ ਨਾਲ ਸੇਵਾ ਕਰਨੀ ਜੀ। ਬਹੁਤ ਬਹੁਤ ਧੰਨਵਾਦ ਭੁੱਲਰ ਸਾਹਿਬ, ਗੁਰਜੰਟ ਸਿੰਘ ਜੀ, ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।